ਸ਼ਨੀਵਾਰ ਦਾ ਦਿਨ ਸੀ ਤੇ ਜਦੋਂ ਮੈਨੂੰ ਉੱਥੋਂ ਉਹਨਾਂ ਨੇ ਛੁੱਟੀ ਦਵਾ ਕੇ ਘਰੇ ਲਿਆਂਦਾ ਵਾ, ਉਹ ਕਿਤੇ ਗੱਲਾਂ ਕਰਦਿਆਂ ਕਰਦਿਆਂ ਮੁੰਡਿਆਂ ਦੇ ਮੂੰਹ ਚੋਂ ਇਹ ਗੱਲ ਨਿਕਲ ਗਈ ਕਿ ਇਹ ਤੇ ਸ਼ਹੀਦਾਂ ਸਾਹਿਬ ਮੱਥਾ ਟੇਕਣ ਚੱਲਿਆ ਸੀ ਬਾਬੇ ਦੀਪ ਸਿੰਘ ਦੇ। ਮਾਤਾ ਮੇਰੀ ਨੇ, ਮੈਂ 4 ਦਿਨ ਅੰਦਰ ਪਿਆ ਰਿਹਾ, ਤੜਫਦਾ ਰਿਹਾ ਵਾਂ। ਮਾਤਾ ਮੇਰੀ ਨੇ ਮੈਨੂੰ ਆਣ ਕੇ ਦਵਾਈ ਨਹੀਂ ਦਿੱਤੀ, ਹਾਲ ਚਾਲ ਨਹੀਂ ਪੁੱਛਿਆ, ਪਾਣੀ ਤੱਕ ਨਹੀਂ ਪੁੱਛਿਆ ਵੀ ਤੂੰ ਚੱਲਿਆ ਸ਼ਹੀਦਾਂ ਸਾਹਿਬ ਆ, ਮਰ ਗਲ ਜੋ ਮਰਜ਼ੀ ਕਰ।
ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਅਸੀਂ ਗੱਲ ਕਰੀਦੀ ਹੈ ਕਿ ਲੋਕ ਜਿਹੜਾ ਸਿੱਖ ਧਰਮ ਹੈ ਕਿਉਂ ਅਪਣਾਉਂਦੇ ਨੇ, ਲੋਕ ਸਿੱਖੀ ਦੀ ਤਰਫ ਆਉਂਦੇ ਨੇ, ਸਿੱਖੀ ਨੂੰ ਅਡਾਪਟ ਕਰਦੇ ਨੇ। ਅੱਜ ਦੀ ਵੀਡੀਓ ਵੀ ਇੰਜ ਦੀ ਹੈ ਕਿ ਇੱਕ ਲੜਕਾ ਹੈ, ਉਹਨੇ ਕ੍ਰਿਸਚਨ ਧਰਮ ਨੂੰ ਛੱਡ ਕੇ ਸਿੱਖੀ ਦੀ ਤਰਫ ਆਇਆ ਤੇ ਜਦੋਂ ਸਿੱਖੀ ਦੀ ਤਰਫ ਆਇਆ ਤੇ ਉਹਦੇ ਨਾਲ ਕੀ ਕੀ ਫਿਰ ਹੋਇਆ, ਉਹਦੇ ਘਰ ਵਾਲਿਆਂ ਨੇ ਉਹਦੇ ਨਾਲ ਕਿੰਜ ਦਾ ਸਲੂਕ ਕੀਤਾ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਸ਼ਨੀਵਾਰ ਦਾ ਦਿਨ ਸੀ ਉਦਣ, ਸ਼ਨੀਵਾਰ ਦਾ ਦਿਨ ਸੀ ਤੇ ਜਦੋਂ ਮੈਨੂੰ ਉੱਥੋਂ ਉਹਨਾਂ ਨੇ ਛੁੱਟੀ ਦਵਾ ਕੇ ਘਰੇ ਲਿਆਂਦਾ ਵਾ, ਉਹ ਕਿਤੇ ਗੱਲਾਂ ਕਰਦਿਆਂ ਕਰਦਿਆਂ ਮੁੰਡਿਆਂ ਦੇ ਮੂੰਹ ਚੋਂ ਇਹ ਗੱਲ ਨਿਕਲ ਗਈ ਕਿ ਇਹ ਤੇ ਸ਼ਹੀਦਾਂ ਸਾਹਿਬ ਮੱਥਾ ਟੇਕਣ ਚੱਲਿਆ ਸੀ ਬਾਬੇ ਦੀਪ ਸਿੰਘ ਦੇ। ਮਾਤਾ ਮੇਰੀ ਨੇ, ਮੈਂ 4 ਦਿਨ ਅੰਦਰ ਪਿਆ ਰਿਹਾ, ਤੜਫਦਾ ਰਿਹਾ ਵਾਂ। ਮਾਤਾ ਮੇਰੀ ਨੇ ਮੈਨੂੰ ਆਣ ਕੇ ਦਵਾਈ ਨਹੀਂ ਦਿੱਤੀ, ਹਾਲ ਚਾਲ ਨਹੀਂ ਪੁੱਛਿਆ, ਪਾਣੀ ਤੱਕ ਨਹੀਂ ਪੁੱਛਿਆ ਵੀ ਤੂੰ ਚੱਲਿਆ ਸ਼ਹੀਦਾਂ ਸਾਹਿਬ ਆ, ਮਰ ਗਲ ਜੋ ਮਰਜ਼ੀ ਕਰ। ਇੰਨਾ ਜ਼ਿਆਦਾ ਮੇਰੇ ਨਾਲ ਧੱਕਾ ਹੋਇਆ, ਮੈਨੂੰ ਪਤਾ ਮੈਂ ਅੰਦਰ ਪਿਆ 4 ਦਿਨ ਰੋਂਦਾ ਸੀ, ਮੇਰੀ ਹਾਲਤ ਬੁਰੀ। ਜੇ ਮੈਂ ਤੁਹਾਨੂੰ ਫੋਟੋਆਂ ਦਿਖਾਵਾਂ ਨਾ, ਉਹ ਜਿਹੜੀ ਮੇਰੇ ਚਿਹਰੇ ਦੀ ਹਾਲਤ ਸੀ, ਬਾਹਾਂ ਦੋਨੇ ਟੁੱਟੀਆਂ ਸੀ ਤੇ ਕਿੰਨੀਆਂ ਮੇਰੇ ਸੱਟਾਂ ਲੱਗੀਆਂ ਸੀ। ਪਰ ਮੈਂ ਆਪਣੇ ਆਪ ਨੂੰ ਉੱਥੇ ਬੜਾ ਮਤਲਬ ਔਖੇ ਉਹ ਦਿਨ ਲੰਘਾਇਆ ਕਿ ਮਾਂ ਮੇਰੀ ਬਾਹਰ ਬੈਠੀ ਆ ਤੇ ਇਹੋ ਜਿਹੀ ਕਿਹੜੀ ਮਾਂ ਜਿਹੜੀ ਆਪਣੇ ਪੁੱਤ ਨੂੰ ਆਣ ਕੇ ਦਵਾਈ ਨਾ ਪੁੱਛੇ, ਪਾਣੀ ਨਾ ਪੁੱਛੇ, ਜਦੋਂ ਕਿ ਉਹ ਮੁਸੀਬਤ ਦੇ ਵਿੱਚ ਆ। ਤੇ ਪਰ ਫਿਰ ਵੀ ਮੈਂ ਉਹ ਚੀਜ਼ਾਂ ਬਰਦਾਸ਼ਤ ਕੀਤੀਆਂ। ਮੈਂ ਮਾਂ ਨੂੰ ਮਾਂ ਸਮਝਿਆ, ਪਰ ਇਹਨਾਂ ਪਾਸਟਰਾਂ ਨੇ ਉਹਨੂੰ ਪਤਾ ਨਹੀਂ ਕੀ ਪੱਟੀ ਪੜ੍ਹਾਤੀ ਆ। ਉਹ ਆਪਣੇ ਪੁੱਤ ਤੋਂ ਦੂਰ ਹੁੰਦੀ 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 ਦੂਰ, ਹੁਣ ਬਹੁਤ ਦੂਰ ਚਲ ਗਈ ਆ। ਹੁਣ ਉੱਥੇ ਜਾ ਕੇ ਉਹ ਮੈਨੂੰ ਸੁਪਨੇ ਵਿੱਚ ਮਿਲਦੀ ਆ, ਆਣ ਕੇ ਮੇਰੇ ਕੋਲ ਰੋਂਦੀ ਆ, ਕਹਿੰਦੀ ਮੈਨੂੰ ਨਾ ਸਵਰਗ ਵਿੱਚ ਪਲਾਟ ਮਿਲਿਆ, ਨਾ ਮੈਂ ਪੁੱਤ ਤੈਨੂੰ ਕੋਈ ਸੁੱਖ ਦੇ ਸਕੀ, ਨਾ ਤੇਰੇ ਮੈਂ ਸੁੱਖ ਦੁੱਖ ਦੇ ਵਿੱਚ ਕਦੀ ਤੇਰੇ ਨਾਲ ਖੜ੍ਹੀ ਆ। ਤੇ ਆਹ ਕੁਛ ਇਹਨਾਂ ਪਾਸਟਰਾਂ ਨੇ ਮੇਰੇ ਨਾਲ ਕਰਾਇਆ। ਬਾਕੀ ਰਹਿ ਗਈ ਗੱਲ, ਤੁਸੀਂ ਕਹਿੰਦੇ ਵੀ ਕੋਈ ਜਿਹੜਾ ਲੋਕ ਠੀਕ ਹੋ ਰਹੇ ਆ। ਵੇਖੋ, ਮਾਂ ਮੇਰੀ ਕਹਿੰਦੀ ਵੀ ਮੈਂ ਤੇਰੇ ਕਰਕੇ ਚਰਚ ਜਾਣ ਲੱਗੀ, ਤੂੰ ਛੋਟਾ ਹੁੰਦਾ ਰੋਂਦਾ ਰਹਿੰਦਾ ਸੀ ਤੇ ਤੂੰ ਘਰੇ ਸਾਰੀ ਦਿਹਾੜੀ ਰੋਂਦਾ ਰਹਿੰਦਾ, ਜਦੋਂ ਤੇਰਾ ਘਰ ਤੋਂ ਬਾਹਰ ਪੈਰ ਰੱਖਦੇ ਆ ਉਸੇ ਵੇਲੇ ਤੂੰ ਚੁੱਪ ਹੋ ਜਾਂਦਾ। ਅੱਜ ਵੀ ਬੱਚੇ ਵੀਰੋ ਛੋਟੇ ਛੋਟੇ, ਕਈ ਵਾਰ ਆਪਣੇ ਘਰਾਂ ਦੇ ਵਿੱਚ ਵੀ ਬੱਚੇ ਹੈਗੇ ਆ, ਬੱਚੇ ਜਦੋਂ ਆਪਾਂ ਅੰਦਰ ਬਿਠਾ ਦਈਏ ਉਹ ਰੋਣ ਲੱਗ ਪੈਂਦੇ ਆ, ਜਦੋਂ ਆਪਾਂ ਉਹਨਾਂ ਨੂੰ ਚੁੱਕ ਕੇ ਬਾਹਰ ਲੈ ਜਾਈਏ ਉਹ ਹੱਸਣ ਲੱਗ ਪੈਂਦੇ, ਖੇਡਣ ਲੱਗ ਪੈਂਦੇ, ਚੁੱਪ ਕਰ ਜਾਂਦੇ ਆ। ਹੋ ਸਕਦਾ ਮੈਂ ਵੀ ਛੋਟਾ ਹੁੰਦਾ ਉਤਨਾ ਹੀ ਰੋਂਦਾ ਵਾਂ ਤੇ ਬਾਅਦ ਜਦੋਂ ਮੈਨੂੰ ਬਾਹਰ ਲੈ ਕੇ ਜਾਂਦੇ ਹੁਣ ਮੈਂ ਚੁੱਪ ਕਰ ਜਾਂਦਾ ਵਾਂ। ਮੈਂ ਹੁਣ ਅੱਜ ਥੋੜ੍ਹੇ ਦਿਨ ਪਹਿਲਾਂ
ਬਾਹਰ ਲੈ ਕੇ ਜਾਂਦੇ ਕਿ ਜਾਂ ਚਰਚ ਲੈ ਕੇ ਜਾਂਦੇ ਸੀ?
ਮੈਂ ਬਾਹਰ ਜਾਣ ਲਈ ਚੁੱਪ ਹੋ ਜਾਂਦਾ ਹੋਊਗਾ ਤੇ ਉਹ ਚਰਚ ਲੈ ਜਾਂਦੇ ਸੀ। ਮਾਤਾ ਮੇਰੀ ਮੈਨੂੰ ਚਰਚ ਲੈ ਜਾਂਦੀ, ਕਿਸੇ ਨੇ ਆਣ ਕੇ ਕਹਿ ਦਿੱਤਾ ਆਂਢੀ ਗੁਆਂਢੀ ਨੇ ਵੀ ਇਹਨੂੰ ਚਰਚ ਲੈ ਕੇ ਜਾਓ ਜੀ, ਸ਼ਾਇਦ ਉੱਥੇ ਠੀਕ ਹੋ ਜਾਏ ਜਿਹੜਾ ਰੋਂਦਾ ਰਹਿੰਦਾ। ਹੋ ਸਕਦਾ ਮੈਂ ਬਾਹਰ ਜਾਣ ਨੂੰ ਰੋਂਦਾ ਵਾਂ, ਮੈਨੂੰ ਬਾਹਰ ਲੈ ਜਾਓ ਛੋਟਾ ਹੁੰਦਾ, ਤੇ ਉਹ ਮੈਨੂੰ ਚਰਚ ਲੈ ਕੇ ਕਹਿ ਦਿੱਤਾ ਮਾਤਾ ਨੇ ਵੀ ਤੂੰ ਚਰਚ ਚੋਂ ਠੀਕ ਹੋ ਗਿਆ ਜੀ, ਤੂੰ ਚਰਚ ਜਾਣਾ ਚੁੱਪ ਕਰ ਜਾਣਾ। ਤੇ ਉਹ ਹੁਣ ਮੈਂ ਇਹ ਕਹਿਣਾ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ ਨਾ ਮੇਰੀ ਇੱਕ ਪਾਸਟਰ ਨਾਲ ਗੱਲ ਹੋਈ। ਮੈਂ ਕਿਹਾ ਪਾਸਟਰ ਜੀ, ਮੈਂ ਤਾਂ ਉਦੋਂ ਛੋਟਾ ਜਿਹਾ, ਮੈਂ ਤਾਂ 4-5 ਮਹੀਨੇ ਦਾ, ਮੇਰਾ ਵਿਸ਼ਵਾਸ ਉਦੋਂ ਕਿਸ ਤਰ੍ਹਾਂ ਬੱਝ ਗਿਆ ਕਿ ਮੈਂ ਠੀਕ ਹੋ ਗਿਆ? ਆਂਹਦਾ ਨਹੀਂ ਨਹੀਂ, ਤੇਰੀ ਮੰਮੀ ਦਾ ਵਿਸ਼ਵਾਸ ਸੀ ਤਾਂ ਤੂੰ ਠੀਕ ਹੋ ਗਿਆ। ਉਹ ਪਾਸਟਰ ਦਾ ਜਵਾਬ ਮੈਨੂੰ। ਤੇ ਮੈਂ ਉਹਨੂੰ ਪੁੱਛਿਆ, ਜੇ ਮੰਮੀ ਵਿਸ਼ਵਾਸ ਕੀਤਾ, ਮੇਰੀ ਮਾਤਾ ਨੇ ਵਿਸ਼ਵਾਸ ਕੀਤਾ, ਮੈਂ ਠੀਕ ਹੋ ਗਿਆ, ਤੇ ਜੇ ਮਾਤਾ ਜਦੋਂ ਮੇਰੀ ਆਪ ਇੰਨੀ ਬਿਮਾਰ ਆ, ਦੋਨੇ ਗੋਡੇ, ਮੇਰੇ ਕੋਲ ਥੱਲੇ ਰਿਪੋਰਟਾਂ ਪਈਆਂ ਵਾ, ਦੋਨੇ ਗੋਡੇ ਉਹਦੇ ਆਪਾਂ ਨਵੇਂ ਪਵਾਏ ਆ ਅਮਨਦੀਪ ਹਸਪੀਟਲ ਦੇ ਵਿੱਚੋਂ।
ਉਹਦੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ, ਉਹ ਇਲਾਜ ਕਰਾਇਆ ਆਪਾਂ ਅਮਨਦੀਪ ਹਸਪੀਟਲੋਂ, ਉਹਦੇ ਗੁਰਦਿਆਂ ਦਾ ਇਲਾਜ ਕਰਾਇਆ, ਉਹਨੂੰ ਸ਼ੂਗਰ ਹੋ ਗਈ, ਉਹਦਾ ਇਲਾਜ ਚੱਲ ਰਿਹਾ ਸੀ। ਜਦੋਂ ਆਪ ਮਾਤਾ, ਜੇ ਮਾਤਾ ਨੇ ਵਿਸ਼ਵਾਸ ਕੀਤਾ ਤੇ ਮੈਂ ਠੀਕ ਹੋਇਆ, ਤੇ ਮਾਤਾ ਜਦੋਂ ਆਪ ਬਿਮਾਰ ਹੋਈ ਉਦੋਂ ਉਹਨੇ ਵਿਸ਼ਵਾਸ ਨਹੀਂ ਕੀਤਾ, ਉਦੋਂ ਕਿਉਂ ਨਹੀਂ ਠੀਕ ਹੋਈ? ਇਹ ਤੇ ਲੋਕਾਂ ਦੀਆਂ ਖਰੋੜੀਆਂ ਸਟਾ ਰਹੇ ਆ ਸ਼ਰੇਆਮ ਵੀ ਇਹ ਤੇਰੇ ਗੋਡੇ ਠੀਕ ਕਰਦੇ। ਜਿਹੜੀ ਆਲਰੇਡੀ ਮੰਨ ਰਹੀ ਆ, ਜਿਹਨੇ ਆਪਣੇ ਪੁੱਤ ਨੂੰ ਪੁੱਤ ਨਹੀਂ ਸਮਝਿਆ, ਧਰਮ ਦੇ ਪਿੱਛੇ ਲਾ ਕੇ, ਇਹਨਾਂ ਅਖੌਤੀ ਪਾਸਟਰਾਂ ਦੇ ਪਿੱਛੇ ਲਾ ਕੇ ਆਪਣਾ ਘਰ ਬਾਰ ਹੀ ਛੱਡਤਾ, ਇਹ ਤੋਂ ਵੱਡਾ ਹੋਰ ਵਿਸ਼ਵਾਸ ਕੌਣ ਕੀ ਕਰੂਗਾ?
ਨਹੀਂ, ਜਿਸ ਤਰ੍ਹਾਂ ਕਿ ਤੁਸੀਂ ਇੱਕ ਗੱਲ ਦੱਸੀ ਹੈ ਕਿ ਜਿਹੜਾ ਉੱਥੇ ਪਲਾਟ ਸਵਰਗ ਦੇ ਵਿੱਚ ਦਿੱਤਾ ਗਿਆ, ਉਹਦੀਆਂ ਕੋਈ ਰਸੀਦਾਂ ਰਸਾਤਾਂ ਵੀ ਦਿੱਤੀਆਂ ਕਿ ਜਾਂ?
ਰਸੀਦਾਂ ਹੁਣ ਪਲਾਟ ਦੀਆਂ ਤਾਂ ਨਹੀਂ ਹੈਗੀਆਂ, ਪਰ ਪੈਸਿਆਂ ਦੀਆਂ ਮੇਰੇ ਕੋਲ ਹੈਗੀਆਂ ਵਾ, ਜਿਹੜੇ ਪੈਸੇ ਮਤਲਬ ਇਹਨਾਂ ਦੇ ਖਾਤੇ ਦੇ ਵਿੱਚ ਜਾਂਦੇ ਰਹੇ ਆ। ਜਿਸ ਤਰ੍ਹਾਂ ਹੁਣ ਸਾਡੀਆਂ ਲੜਕੀਆਂ ਦੋਨੇ ਮੇਰੀਆਂ ਭੈਣਾਂ ਬਾਹਰ ਸੀ, ਉਹ ਵਿਚਾਰੀਆਂ ਉੱਥੋਂ ਆਪਣਾ ਚਲੋ ਮਿਹਨਤ ਕਰਕੇ ਪੈਸੇ ਕਮਾਉਂਦੀਆਂ ਰਹੀਆਂ, ਤੇ ਉਹ ਪੈਸੇ ਜਿਹੜੇ ਇੱਥੇ ਆਪਣੇ ਕੋਲ ਰਸੀਦਾਂ ਸਾਰੀਆਂ ਪਈਆਂ ਵਾ, ਜਾਂ ਜਿੱਦਾਂ ਵੈਸਟਰਨ ਯੂਨੀਅਨ ਰਾਹੀਂ ਪੈਸੇ ਪਾਸਟਰ ਦੇ ਨਾਂ ਤੇ, ਪਾਸਟਰ ਸਤਨਾਮ ਸਿੰਘ ਉਹਦੇ ਨਾਂ ਤੇ ਪੈਸੇ ਆਏ, ਉਹ ਆਪਣੇ ਕੋਲ ਰਸੀਦਾਂ ਪਈਆਂ, ਆਪਾਂ ਕੱਢ ਕੇ ਦਿਖਾ ਸਕਦੇ ਹਾਂ, ਉਹਨਾਂ ਨੂੰ ਸਾਹਮਣੇ ਲਿਆ ਸਕਦੇ ਜਦੋਂ ਤੁਸੀਂ ਕਹੋਗੇ।
ਅੱਛਾ, ਇੱਕ ਗੱਲ ਜਦੋਂ
ਹਿਸਾਬ ਨਾਲ ਤੇ ਉਹ ਵੀ ਨਹੀਂ ਹੈਗੇ, ਤੇ ਪੈਸੇ ਲੋਕਾਂ ਕੋਲ ਠੱਗ ਰਹੇ ਆ, ਇਹ ਤੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਮੈਂ ਕਹਿੰਦਾ ਜੇ ਪੈਸੇ ਦੇ ਵੀ ਦੇਣ ਕਿਸੇ ਦਾ, ਚਲੋ ਭਲਾ ਹੋ ਜਾਏ, ਕਿਸੇ ਦਾ ਧੀ ਪੁੱਤ ਪੜ੍ਹ ਜਾਵੇ, ਕਿਸੇ ਦਾ ਇਲਾਜ ਹੋ ਜਾਏ, ਪਰ ਇਹ ਵੀਰ ਜੀ ਕਿਸੇ ਨੂੰ ਪੈਸਾ ਦੇ ਨਹੀਂ ਰਹੇ, ਇਹ ਤੇ ਲੋਕਾਂ ਕੋਲ ਲੁੱਟ ਰਹੇ ਉਲਟਾ।
ਨਹੀਂ, ਪਰ ਇਸ ਵਕਤ ਜਿਹੜਾ ਕਿ ਸਿੱਖ ਧਰਮ ਨੇ ਚੈਲੰਜ ਕੀਤਾ
ਵੀ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜੇ ਕਦੇ ਮਾਸਾ ਵੀ ਸਾਇੰਸ ਤੋਂ ਫਰਕ ਹੋਵੇ ਤਾਂ ਨੀਵੇਂ ਥਾਂ ਮੈਨੂੰ ਬਿਠਾ ਲਿਓ। ਇਹ ਕਦੀ ਮੈਂ ਕਹਿੰਦਾ ਸਾਡੇ ਬਾਬੇ ਨਾਨਕ ਨੇ ਤੇ ਕਦੋਂ ਦਾ ਕਹਿੰਦਾ ਵੀ ਲੱਖ ਪਤਾਲਾਂ ਪਤਾਲ, ਲੱਖ ਕਿੰਨੀਆਂ ਧਰਤੀਆਂ ਕਿੰਨੇ ਆਕਾਸ਼। ਤੇ ਬਾਈਬਲ ਤੇ ਉਹ ਮਤਲਬ ਜੇ ਆਪਾਂ ਉਤਪਤ ਤੋਂ ਸ਼ੁਰੂ ਕਰਦੇ ਨਾ, ਬਾਈਬਲ ਨੇ ਉੱਥੋਂ ਹੀ ਮਤਲਬ ਤੁਸੀਂ ਗਲਤ ਕਹਿ ਲਓ ਜਾਂ ਇਹਨਾਂ ਦੇ ਧਰਮ ਦੇ ਗ੍ਰੰਥ ਦੇ ਵਿੱਚ ਕੋਈ ਰਲਗੱਡ ਕਹਿ ਲਓ, ਉਹ ਨਹੀਂ ਆਪਾਂ ਕਹਿ ਸਕਦੇ ਕੀ ਆ, ਪਰ ਇਹ ਮੇਰੇ ਨਾਲ ਬਹਿ ਕੇ ਡਿਬੇਟ ਤੇ ਕਰਨ। ਉਤਪਤ ਦੇ ਵਿੱਚ ਭਾਜੀ ਇਹ ਕਹਿੰਦੇ ਨਾ ਵੀ ਅਸੀਂ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਂਦੇ, ਕਿਸੇ ਹੋਰ ਨੂੰ, ਦੇਵੀ ਦੇਵਤੇ ਨੂੰ ਨਹੀਂ ਮੰਨਦੇ। ਉਤਪਤ ਦੇ ਵਿੱਚ ਹੀ ਇਹ ਪੜ੍ਹ ਕੇ ਮੈਨੂੰ ਦੱਸਣ, ਇੱਕ ਅਜਾਜੇਲ ਨਾਂ ਦਾ ਜਿਹੜਾ ਸ਼ੈਤਾਨ ਆ, ਜਿਹੜੇ ਪਰਮੇਸ਼ਰ ਦੇ ਬੰਦੇ ਸੀ, ਦੋ ਬੱਕਰੇ ਲੈਂਦੇ ਸੀ, ਇੱਕ ਪਰਮੇਸ਼ਰ ਵਾਸਤੇ ਤੇ ਇੱਕ ਸ਼ੈਤਾਨ ਵਾਸਤੇ। ਸ਼ੈਤਾਨ ਦਾ ਬੱਕਰਾ ਜਿਹੜਾ ਇਹ ਖੁੱਲ੍ਹੇ ਜੰਗਲ ਦੇ ਵਿੱਚ ਛੱਡ ਆਉਂਦੇ ਸੀ ਇਸ ਤਰ੍ਹਾਂ। ਜੇ ਇਹ ਕਹਿੰਦੇ ਅਸੀਂ ਸ਼ੈਤਾਨ ਨੂੰ ਨਹੀਂ ਮੰਨਦੇ, ਅਸੀਂ ਕਿਸੇ ਹੋਰ ਅੱਗੇ ਦੇਵੀ ਦੇਵਤੇ ਅੱਗੇ ਸਿਰ ਨਹੀਂ ਝੁਕਾਉਂਦੇ, ਤੇ ਫਿਰ ਜਿਹੜਾ ਉਤਪਤ ਦੇ ਵਿੱਚ ਲਿਖਿਆ ਵੀ ਜਿਹੜੇ ਰੱਬ ਨੂੰ ਮੰਨਣ ਵਾਲੇ ਬੰਦੇ ਉਹ ਦੋ ਬੱਕਰੇ ਲੈਂਦੇ ਸੀ, ਇੱਕ ਪਰਮਾਤਮਾ ਵਾਸਤੇ ਤੇ ਇੱਕ ਸ਼ੈਤਾਨ ਵਾਸਤੇ। ਇਹ ਸ਼ੈਤਾਨ ਕਿਉਂ ਪੂਜਾ ਕਰਦੇ ਫਿਰਦੇ ਫਿਰ ਬਾਈਬਲ ਦੇ ਵਿੱਚ? ਇਹਨਾਂ ਨੇ ਸਾਰੇ ਪਾਸੇ ਝੂਠੇ ਪੈ ਜਾਣਾ ਵਾ। ਬਾਹਰ ਜਿੰਨੇ ਵੀ ਕੇਸ ਇਹਨਾਂ ਦੇ ਚੱਲੇ ਆ, ਇਹ ਆਪਣੇ ਵਿਗਿਆਨੀਆਂ ਦੇ ਨਾਲ, ਸਾਇੰਸਦਾਨਾਂ ਦੇ ਨਾਲ, ਉਹਨਾਂ ਸਾਰਿਆਂ ਦੇ ਵਿੱਚ ਝੂਠੇ ਪਏ ਹੋਏ ਆ, ਹਾਰੇ ਹੋਏ ਆ। ਇਹਨਾਂ ਦੇ ਉੱਤੇ ਇਹ ਵੀ ਬਾਹਰਲੇ ਮੁਲਕਾਂ ਦੇ ਵਿੱਚ ਇੱਕ ਜਵਾਨ ਕੁੜੀ 20-22 ਸਾਲ ਦੀ, ਪੰਜਾਂ ਪਾਸਟਰਾਂ ਦੇ ਉੱਤੇ ਕੇਸ ਪਿਆ, ਪੰਜ ਪਾਸਟਰ ਅੰਦਰ ਜੇਲ੍ਹ ਦੇ ਵਿੱਚ, ਜਿਨ੍ਹਾਂ ਨੇ ਉਹਦਾ ਇਲਾਜ ਨਹੀਂ ਕਰਾਉਣ ਦਿੱਤਾ ਡਾਕਟਰੀ, ਉਹਦੇ ਉੱਤੇ ਦੁਆਵਾਂ ਕਰਦੇ ਰਹੇ, ਉਹ ਕੁੜੀ ਦੀ ਡੈਥ ਹੋ ਗਈ। ਇੱਥੇ ਕਿੰਨੇ ਕੇਸ ਆ ਸਾਡੇ ਲਾਗੇ ਹੀ 15 ਪਰਿਵਾਰ ਮੁੜ ਆਏ ਆ ਜਿਹੜੇ ਪਹਿਲਾਂ ਈਸਾਈ, ਹੁਣ ਆਪਣੇ ਸਿੱਖ ਧਰਮ ਦੇ ਵਿੱਚ ਉਹਨਾਂ ਨੇ ਘਰ ਵਾਪਸੀ ਕਰ ਲਈ ਆ ਤੇ ਸ਼੍ਰੋਮਣੀ ਕਮੇਟੀ ਉਧਰ ਆਈ ਸੀ ਤੇ ਉਹ ਵਾਪਸੀ ਉਹਨਾਂ ਨੇ ਕਰ ਲਈ ਆ। ਉਹਨਾਂ ਦਾ ਜਵਾਨ ਪੁੱਤ 20-25 ਸਾਲ ਦਾ, ਉਹਦੇ ਗੁਰਦਿਆਂ ਦੇ ਵਿੱਚ ਨੁਕਸ ਸੀ, ਉਹਨੂੰ ਦਵਾਈ ਨਹੀਂ ਲੈਣ ਦਿੱਤੀ, ਉਹਦੀ ਡੈਥ ਹੋ ਗਈ। ਆਹ ਮਹੀਨਾ ਪਹਿਲਾਂ ਦੀ ਗੱਲ ਆ, ਸਾਡੇ ਲਾਗੇ ਪਿੰਡ ਆ। ਮੈਂ ਤੁਹਾਨੂੰ ਪਿੰਡ ਲੈ ਚੱਲੂੰਗਾ, ਆ ਜਾਓ। ਹਜੇ ਵੀ ਉਹਨਾਂ ਨੂੰ ਕਹਿੰਦੇ ਕੋਈ ਗੱਲ ਨਹੀਂ, ਅਸੀਂ ਮੁਰਦੇ ਨੂੰ ਜਿੰਦਾ ਕਰ ਦਾਂਗੇ। ਉਹ ਤੇ ਪਿੰਡ ਵਾਲੇ ਮੁੜ ਕੇ ਛਿੱਤਰ ਚੁੱਕਿਆ ਵੀ ਸਾਨੂੰ ਬਿਮਾਰ ਨੂੰ ਤਾਂ ਤੁਸੀਂ ਠੀਕ ਨਹੀਂ ਕਰ ਸਕਦੇ, ਹੁਣ ਮੁਰਦੇ ਨੂੰ ਜਿੰਦਾ ਕਰ ਦੋਗੇ ਤੁਸੀਂ? ਐਡੇ ਲੋਕਾਂ ਨੂੰ ਲੱਦ ਲੱਦ ਕੇ ਲੈ ਜਾ ਰਹੇ, ਮੈਂ ਵੀ ਲੈ ਕੇ ਜਾਂਦਾ ਰਿਹਾ ਅੰਕੁਸ਼ ਨਰੂਲੇ ਕੋਲ। ਭਾਜੀ, ਇੱਕ ਮਰੀਜ਼ ਨਹੀਂ ਠੀਕ ਹੋਇਆ। ਮਾਤਾ ਮੇਰੀ ਦੀ ਤੇ ਡੈਥ ਹੋਈ ਹੋਈ, ਮਾਸੀ ਮੇਰੀ ਨੂੰ ਅਟੈਕ ਹੋ ਗਿਆ, ਉਹਨੂੰ ਉੱਥੇ 3 ਸਾਲ ਅਸੀਂ ਉੱਥੇ ਜਲੰਧਰ ਖੜਦੇ ਰਹੇ ਅੰਕੁਸ਼ ਨਰੂਲੇ ਦੇ। ਜਿਹੜਾ ਲੋਕਾਂ ਦੇ ਨਾਲ ਚੈਲੰਜ ਕਰਦਾ ਫਿਰਦਾ ਨਾ, ਦਾਅਵੇ ਕਰਦਾ ਫਿਰਦਾ ਵੀ ਮੈਂ ਠੀਕ ਕਰਤੇ, ਉਹ 3 ਸਾਲ ਉੱਥੇ ਰੁਲਦੀ ਰਹੀ, ਚੁੱਕ ਚੁੱਕ ਕੇ ਅਸੀਂ ਗੱਡੀਆਂ 'ਚ ਖੜਦੇ ਰਹੇ। ਉਹਦੀ ਡੈਥ ਹੋ ਗਈ। ਜਦੋਂ ਉਹਦੀ ਡੈਥ ਹੋਈ, ਸੰਸਕਾਰ ਕਰਕੇ ਆਏ, ਆਉਂਦੇ ਮਾਸੜ ਨੂੰ ਅਟੈਕ ਹੋ ਗਿਆ, ਉਹ ਵੀ ਯਿਸੂ ਮਸੀਹ ਨੂੰ ਮੰਨਦਾ ਸੀ।
ਕੋਈ ਤੁਸੀਂ
ਪੂਰੀ ਗੱਲ ਕਰਨਾ ਚਾਹੁੰਦਾ, ਅੱਜ ਤੋਂ 3-4 ਸਾਲ ਪਹਿਲਾਂ ਨਾ, ਜਦੋਂ ਮੈਂ ਸਿੱਖ ਧਰਮ ਬਾਰੇ ਪੜ੍ਹਿਆ, ਮੈਂ ਇੱਕ ਵੀਡੀਓ ਪਾਈ ਆਪਣੀ ਫੇਸਬੁੱਕ ਤੇ। ਮੈਂ ਕਿਹਾ ਵੀ ਵੀਰੋ ਬੜੀ ਤਕੜੀ, ਉਹ ਉਦੋਂ ਚੱਲਦਾ ਸੀ ਆਪਣੇ ਸ਼ਹੀਦੀ ਦਿਹਾੜੇ, ਸਾਹਿਬਜ਼ਾਦਿਆਂ ਦੇ। ਜਦੋਂ ਮੈਂ ਉਹਨਾਂ ਬਾਰੇ ਪੜ੍ਹਿਆ, ਮੈਂ ਆਪਣੇ ਵੀਰਾਂ ਨੂੰ ਮੈਂ ਬੋਲ ਕੇ ਵੀਡੀਓ ਪਾਈ, ਮੈਂ ਕਿਹਾ, ਵੀਰੋ, ਆਪਣੇ ਪ੍ਰਚਾਰ ਦੀ ਕਮੀ ਆ, ਆਪਾਂ ਪ੍ਰਚਾਰ ਨਹੀਂ ਕਰ ਰਹੇ ਸਿੱਖ ਧਰਮ ਵਾਲੇ। ਜੇ ਆਪਾਂ ਪ੍ਰਚਾਰ ਕਰੀਏ ਨਾ ਕਿਤੇ, ਆਪਣਾ ਦੱਸੀਏ ਆਪਣੀਆਂ ਕੁਰਬਾਨੀਆਂ ਬਾਰੇ ਜੋ ਕੁਝ ਕੀਤਾ ਵਾ, ਤੇ ਮੈਂ ਕਹਿੰਦਾ ਵੀ ਕੋਈ ਬੰਦਾ ਜਿਹੜਾ ਉੱਧਰਲੇ ਪਾਸੇ ਜਾਊਗਾ ਨਾ, ਸਿਰਫ ਪ੍ਰਚਾਰ ਦੀ ਕਮੀ ਆ। ਮੈਂ ਕਹਿੰਦਾ ਵੀਰੋ, ਤੁਸੀਂ ਆਪ, ਤੁਹਾਡੇ ਕੋਲ ਮੋਬਾਈਲ ਆ, ਐਂਡਰੋਇਡ ਫੋਨ ਆ, ਤੁਸੀਂ ਕੱਢ ਕੱਢ ਕੇ ਆਪਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਉਹਦੇ ਪ੍ਰਚਾਰ ਆ, ਦਾ ਵਿਚਾਰ ਆ, ਉਹਦੀ ਵਿਚਾਰਧਾਰਾ ਤੇ ਚੱਲੋ, ਉਹਨੂੰ ਪੜ੍ਹੋ ਤੇ ਸਹੀ ਇੱਕ ਵਾਰੀ, ਫੇਰ ਪਤਾ ਲੱਗੂਗਾ। ਮੈਂ ਕਹਿੰਦਾ ਜਦੋਂ ਮੈਂ ਪੜ੍ਹਿਆ ਨਾ, ਮੈਂ ਹੈਰਾਨ ਹੋ ਗਿਆ ਵੀ ਇੰਨਾ ਕੁਝ ਮਤਲਬ ਵਧੀਆ ਇੰਨੀਆਂ। ਹੁਣ ਆਪਣੇ ਕੋਲ ਟਾਈਮ ਥੋੜ੍ਹਾ, ਹਨੇਰਾ ਬਹੁਤ ਹੋ ਜਾ ਰਿਹਾ ਮੇਰੇ ਕੋਲ। ਜਦੋਂ ਤੁਸੀਂ ਨੈਕਸਟ ਅਗਲੇ ਦਿਨ ਜਦੋਂ ਵੀ ਤੁਸੀਂ ਤੁਹਾਡਾ ਪ੍ਰੋਗਰਾਮ ਬਣੇ, ਤੁਸੀਂ ਮੇਰੇ ਕੋਲ ਆਓ ਨਾ, ਮੈਂ ਤੁਹਾਨੂੰ ਇਹੋ ਇਹੋ ਜਿਹੀਆਂ ਗੱਲਾਂ ਦੱਸੂੰਗਾ ਵੀ ਯਿਸੂ ਮਸੀਹ ਨੇ ਕੀ ਕੀ ਕੀਤਾ ਸਾਡੇ ਲਈ ਤੇ ਸਾਡੇ ਧਰਮ ਨੇ ਸਾਡੇ ਲਈ ਕੀ ਕੀ ਕੀਤਾ। ਤੇ ਜੇ ਤੁਸੀਂ ਆਪ ਸੁਣ ਕੇ ਸਾਰੇ ਤੁਹਾਡੇ ਸਰੋਤੇ ਸੁਣ ਕੇ ਸਾਰੇ ਨਾ ਹੈਰਾਨ ਹੋਣ ਤੇ ਤੁਸੀਂ ਆਣ ਕੇ ਕਹਿ ਦਿਓ ਵੀ ਬੰਦਾ ਬੇਵਕੂਫ ਹੀ, ਐਵੇਂ ਹਵਾ 'ਚ ਗੱਲਾਂ ਮਾਰੀ ਗਿਆ, ਕੋਈ ਇਹਦੀਆਂ ਗੱਲਾਂ ਦਾ ਤੱਥ ਨਹੀਂ ਹੈਗਾ। ਇਹੋ ਇਹੋ ਜਿਹੇ ਮੈਂ ਨਿਚੋੜ ਤੁਹਾਨੂੰ ਕੱਢ ਕੇ ਦੱਸ ਦੂੰਗਾ।
ਹਾਂ ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖਿਆ ਕਿ ਲੋਕ ਜਿਹੜਾ ਸਿੱਖੀ ਦੀ ਤਰਫ ਕਿਉਂ ਆ ਰਹੇ ਨੇ। ਸਿੱਖ ਧਰਮ ਸਾਰਿਆਂ ਨੂੰ ਮਿਲ ਕੇ ਰੱਖਣ ਦੀ ਦਾਵਤ ਦਿੰਦਾ ਹੈ ਸਾਰਿਆਂ ਨੂੰ। ਜਿਹੜੇ ਵੀ ਲੋਕ ਆਂਦੇ ਨੇ, ਲੰਗਰ ਛਕਦੇ ਨੇ ਆਣ ਕੇ ਗੁਰਦੁਆਰਿਆਂ ਦੇ ਵਿੱਚ। ਤੇ ਇਹੋ ਹੀ ਲੜਕੇ ਦੇ ਨਾਲ ਹੋਇਆ ਹੈ। ਕਹਿੰਦਾ ਜਦੋਂ ਮੈਂ ਸਿੱਖੀ ਨੂੰ ਅਡਾਪਟ ਕੀਤਾ, ਸਿੱਖੀ ਦੀ ਤਰਫ ਆਇਆ ਵਾਂ, ਤੇ ਮੇਰੇ ਘਰਦਿਆਂ ਨੇ ਮੈਨੂੰ ਨਹੀਂ ਸਮਝਿਆ। ਮੈਂ 4 ਦਿਨ ਤੱਕ ਬਿਮਾਰ ਰਿਹਾ, ਮੇਰਾ ਕਿਸੇ ਨੇ ਹਾਲ ਨਹੀਂ ਪੁੱਛਿਆ ਤੇ ਮੇਰੇ ਉੱਤੇ ਜ਼ੁਲਮ ਕੀਤਾ ਗਿਆ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।